ਹੈ ਕਿੱਧਰ ਇਹ ਜੰਟਾ ਜਾ? ਆ ਤਾਂ ਗਈ ਮੈਂ, ਕਿਤੇ ਊਂ ਨਾ ਜਵਾਬ ਦੇ ਦੇਵੇ। ਇਹੋ ਜਿਹੀ ਆ ਇਹ, ਕਦੇ ਕਦੇ ਮੁੱਕਰ ਜਾਂਦਾ ਹੁੰਦਾ ਇਹ। ਹਾਂ ਕਰਕੇ ਨਾ ਮੌਕੇ ਤੇ ਜਵਾਬ ਦੇ ਦਿੰਦਾ। ਬੇ ਜੰਟੇ, ਵੇ ਕੀ ਕਰ ਰਿਹਾ?
ਉਹ ਕੌਣ ਆ ਭਾਈ? ਓਏ ਆ ਨਟ ਨੁੱਟ ਜੇ ਨੂੰ ਜਰ ਲੱਗੀ ਪਈ ਆ, ਮੋਟਰ ਛੱਡਣੀ ਅੱਜ।
ਅੱਛਾ। ਵੇ ਫਿਰ ਤੂੰ ਆਪ ਹੀ ਲੱਗਿਆ ਪਿਆ ਗਾ, ਕੋਈ ਬੰਦਾ ਬੁਲਾ ਲਾ।
ਉਹ ਬੰਦੇ ਦੀ ਕੀ ਲੋੜ ਆ, ਮੈਂ ਸਾਰਾ ਕੁਝ ਜਾਣਦਾ, ਮਿਸਤਰੀ ਮੈਂ ਝੋਟੀ ਦਾ।
ਅੱਛਾ ਜੀ।
ਹਾਂ,
ਮੈਂ ਤਾਂ ਦੇਖਿਆ ਨੀ ਵੇ ਕਦੇ।
ਮੈਂ ਨੀ ਕਦੇ ਮਿਸਤਰੀ ਸੱਦਿਆ।
ਵੇ ਖੁੰਡੀ ਕਦੋਂ ਤੋਂ ਚੱਕ ਲਈ ਤੂੰ?
ਉਹ ਖੁੰਡੀ ਦਾ ਮੈਂ ਨਾ ਗੋਡੇ ਦਾ ਆਪਰੇਸ਼ਨ ਜਿਹਾ ਕਰਾਇਆ ਸੀਗਾ, ਉਦੋਂ ਬਸ ਲੈ ਲਈ ਮਾੜਾ ਸਹਾਰੇ ਨਾਲ ਤੁਰ ਪੈਣਾ ਇਹਦੇ ਨਾਲ।
ਹਾਂ।
ਤੂੰ ਕਦੇ ਗੇੜੇ ਹੀ ਨਹੀਂ ਮਾਰਿਆ ਹੋਣਾ, ਨਾ ਮੇਰਾ ਪਤਾ ਲੈਣ ਆਈ ਆ ਵੀ ਬੰਦਾ ਮਰ ਗਿਆ ਕਿ ਜਿਉਂਦਾ।
ਵੇ ਮੈਨੂੰ ਦੱਸਿਆ ਨੀ, ਮੈਨੂੰ ਤਾਂ ਦੱਸਿਆ ਨੀ ਵੀ ਮੈਂ ਇਹ ਕਰਾਇਆ ਗਾ।
ਹੁਣ ਤੈਨੂੰ ਮੈਂ ਕੀ ਦੱਸਾਂ, ਤੈਨੂੰ ਦੱਸਿਆ ਨੀ ਕਿਸੇ ਨੇ?
ਇੱਕ ਤਾਂ ਤੈਨੂੰ ਪਤਾ ਪਿੰਡ 'ਚ ਘਰ ਸਾਡਾ ਦੂਰ ਆ।
ਘਰ ਦੂਰ ਆ। ਕਿਵੇਂ ਆਈ ਸੀ ਫਿਰ?
ਬਸ। ਵੇ ਮੈਂ ਤਾਂ ਤੇਰੇ ਕੋਲੇ ਕੰਮ ਆਈ ਸੀ।
ਕੰਮ?
ਹਾਂ।
ਕੰਮ ਹੀ ਆਉਂਦੇ, ਹੋਰ ਤਾਂ ਮੇਰੇ ਕੋਲ ਕੋਈ ਆਉਂਦੀ ਨਹੀਂ।
ਵੇ ਮੈਂ ਕੋਈ ਤੇਰੇ ਤੋਂ ਪੈਸੇ ਨੀ ਮੰਗਣ ਆਈ।
ਪੈਸੇ ਮੰਗ ਲੇਂਗੇ ਫੇਰ ਕੀ ਹੈ।
ਨਹੀਂ ਵੇ ਮੈਂ ਧੋਣੇ ਨੇ ਕੱਪੜੇ।
ਅੱਛਾ,
ਠੀਕ ਆ, ਆ ਝੜੀ ਜੀ ਕਰਕੇ ਕੱਪੜਿਆਂ 'ਚੋਂ ਨਾ ਖੱਟੀ ਖੱਟੀ ਸਮੈਲ ਜੀ ਆਉਂਦੀ ਆ।
ਵੀ ਮੋਟਰ ਚਲਾਵਾਂ?
ਦਰੀਆਂ ਦੁਰੀਆਂ ਚਾਦਰਾਂ ਚੂਦਰਾਂ ਕੁਛ ਪਾਉਣ ਵਾਲੇ ਲੀੜੇ ਥੋੜੇ ਘਣੇ ਦੋ ਤਿੰਨ ਪੰਡਾਂ ਜੀਆਂ।
ਹਾਂ,
ਘਰੇ ਨੀ ਹੈਗਾ ਪਾਣੀ ਸਾਡੇ, ਤੈਨੂੰ ਪਤਾ ਸਾਡੇ ਨਲਕਾ ਲੱਗਿਆ ਹੋਇਆ, ਇੰਨਾ ਗੇੜਿਆ ਨੀ ਜਾਂਦਾ।
ਨਾ ਉਹਦਾ ਪਤਾ ਮੈਨੂੰ।
ਹੈਂ?
ਹੁਣ ਮੈਂ ਤੈਨੂੰ ਅਸਲ ਕੱਪੜੇ ਚੱਕ ਲਈ ਜਦੋਂ ਉਹ ਡੱਗੀ ਭਰ ਦੂੰਗਾ। ਤੂੰ ਤਾਂ ਦੇਖ ਝੋਨੇ 'ਚ ਪਾਣੀ ਖੜਾ ਹੈ, ਉਹ ਮੈਂ ਆਪੇ ਡੱਗੀ ਭਰ ਦੂੰਗਾ।
ਹਾਂ।
ਤੂੰ ਕੱਪੜੇ ਧੋ ਕੇ ਲੈ ਜੀ, ਤੈਨੂੰ ਜਵਾਬ ਨਹੀਂ ਕਿਸੇ ਗੱਲ ਦਾ।
ਫਿਰ ਮੈਂ ਤੜਕੇ ਆਉਂਗੀ, ਹੁਣ ਤਾਂ ਨਹੀਂ ਮੈਂ ਆਉਂਦੀ, ਹੁਣ ਤਾਂ ਮੈਂ ਤੈਨੂੰ ਪੁੱਛਣ ਆਈ ਆ।
ਉਹ ਦੇਖ ਭਾਈ ਤੇਰੀ ਮਰਜ਼ੀ ਆ, ਤੜਕੇ ਆਈ ਭਾਵੇਂ ਦੀ ਹੁਣ ਆ ਜਾ ਮੇਰੇ ਬੰਨੇ ਨੂੰ।
ਨਹੀਂ ਹੁਣ ਤਾਂ ਫਿਰ ਟਾਈਮ ਨਹੀਂ ਨਾ ਰਿਹਾ।
ਟਾਈਮ ਤਾਂ ਖੈਰ ਹਾਂ ਘੱਟ ਹੀ ਹੈ ਟਾਈਮ ਤਾਂ।
ਟਾਈਮ ਕਿੰਨਾ ਹੋ ਗਿਆ ਹੁਣ? ਵੱਜ ਗਏ ਹੋਣੇ ਬਾਰਾਂ,
ਉਹ ਹੁਣ ਦਾ ਟਾਈਮ ਵਾਧੂ ਹੋ ਗਿਆ ਖੈਰ,
ਬਾਰਾਂ ਕੁ ਤਾਂ ਵੱਜ ਗਏ ਹੋਣਗੇ।
ਆਰਾਮ ਨਾਲ ਵੱਧ ਭਾਵੇਂ ਦੀ ਹੋ ਗਿਆ ਹੋਵੇ ਟਾਈਮ। ਆਹ ਆ ਮੋਟਰ ਜੀ ਪਿੱਛੇ ਨੂੰ ਆ ਗਈ, ਦੇਖ ਮਾਰਦੀ ਝੋਟਾ ਆਇਆ ਜਦੋਂ ਛੱਡਦੇ ਆ ਉਧਰੋਂ।
ਹਾਂ।
ਲੈ ਜੀ ਕੱਪੜੇ ਧੋ ਕੇ ਦਾ ਭਾਈ, ਨਾਲੇ ਮੇਰਾ ਧੋ ਜੀ ਚਾਦਰਾ ਜਾ।
ਕੋਈ ਨਾ ਤੇਰਾ ਚਾਦਰਾ ਵੀ ਧੋ ਦਾਂਗੇ, ਤੂੰ ਤਾਂ ਆਪਦੇ ਮੂਹਰੇ ਰੱਖਿਆ ਕਰ।
ਹਾਂ, ਉਹ ਇੱਥੇ ਸਰਫ ਮੁੱਕ ਗਈ ਮੇਰੇ ਕੋਲ, ਅੱਗੇ ਤਾਂ ਮੈਂ ਰੱਖਦਾ ਸਰਫ ਜੀ।
ਸਰਫਾਂ ਤਾਂ ਮੈਂ ਲਿਆਉਂਗੀ ਘਰੋਂ ਪੈਟਕ।
ਆ ਪੈਟ ਕੇ ਲਿਆਈ, ਕੱਪੜੇ ਹੈਗੇ ਮੇਰੇ ਧੋਣ ਵਾਲੇ ਇੱਕ ਦੋ, ਹੁਣ ਤੈਨੂੰ ਪਤਾ ਹੁਣ।
ਵੇ ਇੱਕ ਮਸ਼ੀਨ ਜੀ ਨਹੀਂ ਹੈਗੀ, ਕੱਪੜਾ ਲੀੜਾ ਨੀ ਘਰੇ। ਹੁਣ ਮਸ਼ੀਨ ਵੀ ਕੀ ਕਰਾਂਗੇ?
ਉਹ ਮਸ਼ੀਨ ਉਹ ਤੈਨੂੰ ਲੋੜ ਹੀ ਨਹੀਂ ਆ, ਮਸ਼ੀਨ ਹੀ ਆਪਣਾ ਡੱਗੀ 'ਚ ਕੰਮ ਦੀ ਨਹਾਈ ਜਾਈ, ਕੁਛ ਮਰਜ਼ੀ ਕਰੀ ਚੱਲੀ, ਕੋਈ ਟੈਨਸ਼ਨ ਨਹੀਂ ਤੈਨੂੰ।
ਹਾਂ ਉਹ ਤਾਂ ਕੋਈ ਨਾ, ਅੱਜ ਤਾਂ ਮੈਂ ਤੇਰੇ ਤੇ ਆਸ ਕਰਕੇ ਆਉਣੀ ਹੁੰਨੀ ਆ, ਮੈਨੂੰ ਪਤਾ ਤੂੰ ਜਵਾਬ ਨਹੀਂ ਦਿੰਦਾ ਹੈਗਾ।
ਹਾਂ, ਨਹੀਂ ਆਪਾਂ ਨਹੀਂ ਕਿਸੇ ਨੂੰ ਜਵਾਬ ਦਿੰਦੇ, ਜਿਹੜੀ ਮੇਰੇ ਕੋਲ ਆਉਂਦੀ ਆਸ ਕਰਕੇ ਆਉਂਦੀ, ਆਪਾਂ ਕਿਸੇ ਨੂੰ ਜਵਾਬ ਦਿੰਦੇ ਨਹੀਂ, ਤੈਨੂੰ ਪਤਾ ਪਿੰਡ 'ਚ ਰਿਕਾਰਡ ਆ ਆਪਣਾ।
ਉਹੀ ਤਾਂ ਗੱਲ ਆ, ਤਾਂ ਹੀ ਆਈ ਆ ਮੈਂ।
ਹਾਂ, ਕੋਈ ਗੱਲ ਨਹੀਂ, ਸ਼ਾਬਾਸ਼ ਏ ਤੇਰੇ ਆ ਗਈ। ਮੈਂ ਆ ਕਰੀ ਦੋ ਰੋਟੀਆਂ ਚੱਕ ਲਈ, ਮੈਂ ਫਿਰ ਨਾ ਹੀ ਪਕਾਉਂਗਾ ਤੜਕੇ ਤੋਂ।
ਰੋਟੀ ਦਾ ਕੋਈ ਨਾ, ਰੋਟੀਆਂ ਵਾਧੂ ਜਿੰਨੀਆਂ ਮਰਜ਼ੀ।
ਹਾਂ ਬਾ ਰੋਟੀ ਦੇ ਮਾਰੇ
ਦੋ ਨਾਲ ਕੀ ਮੈਂ ਤੈਨੂੰ ਘੱਟੋ ਘੱਟ ਲਿਆ ਦੂੰਗੀ ਦਸ ਬਾਰਾਂ ਰੋਟੀਆਂ।
ਬਾ ਰੰਗ ਲੱਗ ਜਾਣੇ ਫਿਰ ਤਾਂ ਰੋਟੀ ਦੇ ਮਾਰੇ ਫਿਰਦੇ ਆ। ਹੋਰ ਇੱਥੇ ਕੀ ਆਪਣੇ ਅੰਬ ਲਾਏ ਆ?
ਨਾ ਰੋਟੀ ਦਾ ਬਥੇਰੀ ਆ, ਪਰ ਰੋਟੀ ਦਾ ਮਾੜੇ ਮੰਗ ਤਾਂ ਕੋਈ ਵੀ ਆਵੇ, ਮੈਂ ਚਾਹ ਪਾਣੀ ਰੋਟੀ ਪਾਣੀ ਬਿਨਾਂ ਮੋੜਦੀ ਨੀ।
ਨਾ ਵਧੀਆ ਲੈ, ਏਦੂ ਚੰਗੀ ਕਿਹੜੀ ਗੱਲ ਹੈ।
ਅਗਲੇ ਨੂੰ ਕਹਿ ਦਿੰਨੀ ਆਂਗੀ ਵੀ ਬੈਠ ਪਹਿਲਾਂ ਤੂੰ ਪੀ ਪਾਣੀ ਲੈ, ਫਿਰ ਚਾਹ ਪੀ, ਹੁਣ ਦੋ ਰੋਟੀਆਂ ਖਾ।
ਵਧੀਆ ਭਾਈ, ਤੈਨੂੰ ਪੁੰਨ ਲੱਗਦਾ ਫਿਰ ਇਹੋ ਜਿਹੀ ਗੱਲ ਦਾ ਤਾਂ।
ਲਾਹੌਰ ਕੀ ਇਹ ਪੁੰਨ ਤਾਰ ਜਾਂਦਾ ਕਦੇ ਅੜੇ ਥੁੜੇ ਚ ਬੰਦੇ ਨੂੰ ਇਹ ਪੁੰਨ ਤਾਰ ਜਾਂਦਾ।
ਹਾਂ ਉਹ ਤਾਂ ਹੀ ਸੌਖੀ ਸੁਰਨ ਸੁਰਨ ਬਸਦੀ ਆ।
ਉਹੀ ਤਾਂ ਗੱਲ ਆ।
ਹੂੰ ਹੋਰ ਫੇਰ ਕੋਈ ਲਿਜਾਣਾ ਕੁਛ ਇੱਧਰੋਂ?
ਹੈਗਾ ਤਾਂ ਕੋਈ ਦਵਾ ਦੇ ਕੋਈ।
ਆ ਜਾ ਹੋ ਉਧਰ, ਤੈਨੂੰ ਦਿਖਾ ਕੇ ਆਉਣਾ ਖੇਤ ਆਪਣਾ। ਕਈ ਵਾਰ ਤੂੰ ਆ ਜਾਂਦੀ ਐ ਤੇ ਤੈਨੂੰ ਪਤਾ ਨਹੀਂ ਹੈਗਾ ਆਪਣਾ। ਹੈਂ ਖੇਤ ਤੈਨੂੰ ਦੱਸ ਵੀ ਕਿੱਥੋਂ ਤੱਕ ਆ ਆਪਣਾ।
ਚੱਲ। ਕਿੱਥੋਂ ਤੱਕ ਆ?
ਉਹ ਪਰ ਉੱਥੋਂ ਤੱਕ ਆਪਣੀ ਖੇਤ ਤੁਰਿਆ ਜਾਂਦਾ ਇਹ
ਸਾਰਾ।
ਸਾਰਾ ਆਪਣੀ ਆ ਬਸ। ਆਹ ਨਰਮਾ ਆਪਣਾ, ਉਹ ਉਹ ਛੱਲੀਆਂ ਜਿਹੀਆਂ ਆਪਣੀਆਂ, ਉਹ ਗਾਹਾਂ ਦਰਖਤ ਜੇ ਉਹ ਨੀਵੇਂ ਜੇ ਝੋਨਾ ਲੱਗਾ ਥੱਲੇ, ਸਾਰੇ ਆਪਣੀਆਂ ਸਬਜ਼ੀ ਭਾਜੀ ਹੋਰ ਵਗੈਰਾ।
ਉਹ ਛੱਲੀਆਂ ਜਾਂ ਤੈਂ ਵੀ ਰੱਖੀਆਂ। ਹਾਂ। ਹੂੰ।
ਅਰੇ ਭੈਣ ਦਾ ਤਾਰਾਂ ਦਾ ਜਾਲ ਵਿਛਿਆ ਪਿਆ।
ਅੱਛਾ।
ਅੱਗੇ ਖੇਤ 'ਚ ਹੁੰਦੀ ਸੀ ਲਾਈਟ, ਜਮਾ ਨਹੀਂ ਹੁੰਦੀ ਸੀ। ਆਹ ਵਿਛੇ ਪਿਆ ਜਾਲ ਤਾਰਾਂ ਦਾ ਭੈਣ ਦਾ।
ਹੂੰ। ਹਾਂ।
ਹੈਂ ਆ ਮੇਰੇ ਸਾਰੇ ਜਵਾਕ ਜੇ ਆ।
ਮੈਂ ਹੋਰ ਦੱਸ ਕਿਵੇਂ ਰਹਿਣਾ?
ਬਸ ਠੀਕ ਆ, ਤੈਨੂੰ ਪਤਾ ਆਪਰੇਸ਼ਨ ਕਰਾਇਆ ਸੀ ਗੋਡੇ ਦਾ।
ਵੇ ਮੈਨੂੰ ਤਾਂ ਪਤਾ ਨੀ ਲੱਗਿਆ ਚੰਦਰਿਆ, ਨੀ ਮੈਂ ਤੇਰਾ ਪਤਾ ਲੈ ਕੇ ਜਾਂਦੀ।
ਹੈਂ ਹੂੰ ਪੂਰੋ ਵਰਗੀਆਂ ਸਾਰੀਆਂ ਪਤਾ ਰਹਿ ਗਈਆਂ, ਤੂੰ ਰਹਿ ਗਈ। ਮੈਂ ਤਾਂ ਗੁੱਸਾ ਕਰ ਗਿਆ ਸੀ, ਦੱਸਿਆ ਨੀ।
ਵੇ ਭੂਰੋ ਨੇ ਮੈਨੂੰ ਦੱਸਿਆ ਨੀ, ਤੈਨੂੰ ਪਤਾ ਤੇ ਨਾ ਮੇਰੀ ਬੋਲ ਚਾਲ ਹੈ ਨੀ।
ਹਾਂ ਮੈਂ ਤਾਂ ਭਾਈ ਗੁੱਸਾ ਕਰ ਗਿਆ ਸੀ, ਮੈਂ ਕਿਹਾ ਆਪਾਂ ਨੀ ਮੁੜ ਕੇ ਉਹਨੂੰ ਬੁਲਾਉਂਦੇ।
ਮੇਰੀ ਗੱਲ ਸੁਣ, ਜੇ ਮੈਨੂੰ ਪਤਾ ਹੁੰਦਾ ਫਿਰ ਮੈਂ ਘਰੇ ਆਉਂਦੀ ਸਿੱਧੀ, ਫਿਰ ਮੈਂ ਖੇਤ ਕੀ ਕਰਨ ਆਉਂਦੀ?
ਹੈਂ ਉਹ ਮੁੰਡਾ ਮੈਂ ਤੈਨੂੰ ਦੱਸਤਾ ਕਿਸੇ ਨੇ ਭਾਈ, ਤੈਨੂੰ ਦੱਸੇ ਨੀ, ਉਹ ਗੱਲ ਵੱਖਰੀ ਆ।
ਨਾ ਮੈਨੂੰ ਕਿਸੇ ਤੋਂ ਨੀ ਪਤਾ ਲੱਗਿਆ, ਆਪਾਂ ਨੂੰ ਤਾਂ ਸਹੁੰ ਚੁਕਾ ਲਾ ਜਿਹਦੀ ਮਰਜ਼ੀ।
ਉਹ ਹੁਣ ਤਾਂ ਠੀਕ ਆ, ਡਿੱਗ ਪਿਆ ਸੀ ਮੇਰੇ ਹੁਣ ਤਾਂ ਮੈਂ ਤਿਲਕ ਕੇ ਡਿੱਗ ਪਿਆ, ਗੋਡਾ ਜਿਹਾ ਨਾ ਆ ਚੱਪਣੀ ਜਿਹੀ ਪਾੜ ਗਈ ਜਮਾ ਮੁੱਦੇ ਮੂੰਹ।
ਹੂੰ। ਮੁੱਦੇ ਮੂੰਹ ਡਿੱਗਿਆ? ਦੰਦ ਦੁੰਦ ਤਾਂ ਨੀ ਨਿਕਲਿਆ ਕੋਈ?
ਨਾ ਦੰਦ ਦੁੰਦ ਦਾ ਟਾਈਮ ਹੈ ਆਪਣੇ, ਗੋਡਾ ਲਾ ਗਿਆ, ਗੋਡੇ ਤੇ ਸੱਟ ਜੀ ਵੱਜ ਗਈ ਮਾੜੀ ਜੀ।
ਹੂੰ। ਫਿਰ ਗੋਡਾ ਤੇਰਾ ਬੜਾ ਉਤਰਿਆ।
ਉਹ ਗੋਡਾ ਉਤਰਿਆ ਬੜਾ, ਗੋਡਾ ਟੁੱਟ ਗਿਆ।
ਉਹੀ ਗੱਲ ਆ ਵੀ ਟੁੱਟਿਆ ਬੜਾ ਐ ਕਿ ਤੂੰ ਸਜਾਇਆ ਜਵਾਬ ਸੀ ਵੀ ਤੇਰਾ ਕੱਚਾ ਦੀ ਅੰਗ ਪੈਰ।
ਬਸ ਤੈਨੂੰ ਪਤਾ ਸੰਭਲਿਆ ਨਹੀਂ ਗਿਆ ਨਾ ਜਦੋਂ ਤਿਲਕ ਕੇ ਡਿੱਗ ਪਏ, ਸੰਭਲਿਆ ਨਹੀਂ ਗਿਆ।
ਗਾਰੇ 'ਚ ਤਿਲਕਿਆ ਕਿ ਫਰਸ਼ ਤੋਂ?
ਉਹ ਗਾਰੇ 'ਚ ਪਾੜੋ ਮਿੱਟੀ ਸੀ ਉੱਥੇ, ਜਦੋਂ ਮੋਟਰ ਦੇ ਕੋਲੋਂ ਐ ਜਾਣ ਲੱਗਿਆ ਉਹ ਪੈਰ ਫਿਸਲ ਗਿਆ ਮੇਰੇ, ਉਹਦਾ ਗੋਡਾ ਵੱਜਿਆ ਐ।
ਹਾਂ। ਹਾਂ।
ਤੈਨੂੰ ਪਤਾ ਵੀ ਟੁੱਟ ਗਿਆ ਗੋਡਾ, ਪੈ ਗਿਆ ਪੜਾਕਾ ਉਹਦਾ।
ਅੱਛਾ ਵੀ ਫਿਰ ਤਾਂ ਬਾਹਲਾ ਮਾੜਾ ਹੋਇਆ ਹਨਾ।
ਹਾਂ ਮੈਂ ਕੀ ਪੁੱਛਦੇ ਮੈਂ ਹਫਤਾ ਦਾਖਲ ਰਿਹਾ ਉੱਥੇ।
ਫਿਰ ਕਿਵੇਂ ਗੋਡਾ ਟੁੱਟ ਕੇ ਨਵਾਂ ਨੁਵਾਂ ਪਵਾਇਆ? ਨਵਾਂ ਪਵਾਇਆ ਗੋਡਾ?
ਗੋਡਾ ਨਵਾਂ ਪਾਤਾ ਉਹਨਾਂ ਨੇ, ਡਾਕਟਰ ਲੈ ਹੁਣ ਤਾਂ ਬੰਦਾ ਨਵਾਂ ਬਣਾਉਣਾ, ਹੁਣ ਸੈੱਟ ਹੈ ਗੋਡਾ ਜਮਾ ਆਪਣਾ, ਇਹੋ ਜਿਹੀ ਕੋਈ ਗੱਲ ਨਹੀਂ, ਹੁਣ ਹਰੀ ਕਾਇਮ ਹੈ ਜਮਾ।
ਤਾਂ ਹੀ ਕਾਇਮ ਆ ਫਿਰ। ਓਹੋ।
ਹੈਂ
ਚੱਲ ਭਾਈ ਠੀਕ ਹੋ ਗਿਆ, ਇੰਨਾ ਹੀ ਬਹੁਤ ਹੈਗਾ।
ਵਾਹ ਇੰਨੇ ਬਥੇਰਾ
ਆਪਦਾ ਜਵਾਕਾਂ 'ਚ ਬੈਠਾ ਦਿਸਦਾਗਾ।
ਆ ਪੁੰਨ ਕਰਿਆ ਮੂਹਰੇ ਆ ਗਿਆ ਕੋਈ ਤੇਰੇ ਵਰਗੀ ਦਾ।
ਉਹੀ ਤਾਂ ਗੱਲ ਆ।
ਹੈਂ ਹਾਂ
ਖੇਤ ਆਪਣਾ ਬਥੇਰਾ।
ਉਹ ਮੈਂ ਤੈਨੂੰ ਆਖਦਾ ਆ ਜਾ ਕਰ ਕੋਈ ਆਪਣੀ ਆ ਪਾਈਪ ਲਾਈਨ ਪਾਤੀ ਹੁਣ ਆਪਾਂ, ਤੈਨੂੰ ਪਤਾ ਲੱਗੀ ਪਈ ਭਿੰਡਰੀ ਜੀ।
ਹੁਣ ਤਾਂ ਵੀ ਹੋ ਗਈਆਂ। ਇਹ ਕਾਹਦੀ ਹੈ?
ਉਹ ਪਾਈਪ ਲਾਈਨ ਪਾਤੀ ਆਪਾਂ, ਪਾਣੀ ਇੱਧਰ ਜਾਂਦਾ ਝੋਨੇ ਚ ਆਪਣਾ।
ਅੱਛਾ ਜੀ।
ਮੈਂ ਕਿਹਾ ਲੈ ਹੁਣ ਤਾਂ ਚੜਾਈ ਜਾ ਕੰਮ।
ਹੋਰ ਕੁਛ ਹੈ ਨੀ ਗਾ ਕੋਈ?
ਹੋਰ ਕੁਛ ਕੀ ਚਾਹੀਦਾ? ਸਾਰਾ ਕੁਛ ਹੀ ਹੈ।
ਸਬਜ਼ੀ ਭਾਜੀ ਹੈਗੀ ਆ ਇੱਧਰ?
ਉਹ ਸਬਜ਼ੀ ਭਾਜੀ ਲੱਖਾਂ ਬਣਾ ਲੈ।
ਆ ਜਾ ਦੇਖੀਏ ਫਿਰ।
ਆਏ ਕਮਲੀ, ਤੈਨੂੰ ਕਿਸ ਚੀਜ਼ ਦੀ ਲੋੜ ਆ ਉਹ ਦੱਸ।
ਵੇ ਮੈਨੂੰ ਤਾਂ ਕੀ ਲੋੜ ਆ ਬਸ, ਵੇ ਮੈਨੂੰ ਇੰਨਾ ਹੀ ਬਹੁਤ ਆ, ਤੂੰ ਠੀਕ ਹੋ ਗਿਆ ਭਾਈ।
ਤੂੰ ਤਾਂ ਆਈ ਅੱਜ ਮਹੀਨੇ ਬਾਅਦ ਇੱਥੇ, ਭਾਵੇਂ ਵੀਹ ਵੀਹ ਬੁੜੀਆਂ ਆ ਜਾਂਦੀਆਂ ਲੈ ਜਾਂਦੇ ਆ।
ਮੈਂ ਤਾਂ ਉਹੀ ਆ ਗਈ ਬਸ, ਆਈ ਤਾਂ ਮੈਂ ਇੱਧਰ ਸੀ ਪਿੰਡ 'ਚ।
ਆ ਜਾ ਕਰ, ਗੇੜਾ ਮਾਰ ਜਾ ਕਰ।
ਮੈਂ ਕਿਹਾ ਚੱਲ ਖੇਤ ਕੋਲੇ ਆਗਾ, ਕਾਹਨੂੰ ਛੱਡ ਕੇ ਜਾਣਾ, ਮੈਂ ਕਿਹਾ ਚੱਲ ਜਾ ਆਉਨੇ ਆ। ਆਹ ਦੇਖਾਂ ਸੋਟੀ ਜੀ,
ਓਏ ਆਪ ਖਾ ਘਰ ਜਾ ਕੇ ਮੇਰੇ ਸੋਹਰੇ, ਜੇ ਤੁਸੀਂ ਆਓ ਦੋ ਜਣੀਆਂ ਘਰ ਕੀ ਭਾਲਦੀ ਛੋਟੀ ਜਿਹੀ ਮੈਨੂੰ ਫੜਾ ਦੀ, ਮੈਂ ਡਿੱਗ ਪੈਣਾ ਇਹਦੇ ਨਾਲ, ਇਹ ਤਾਂ ਬਣਾ।
ਦੇਖਾਂ ਸੋਟੀ ਜੀ, ਕੱਦੂ ਦੇਖਾਂ ਕੋਈ। ਹਾਂ ਨਾ ਆਵੇ ਕੋਈ ਦੀਦਾ ਤਾਂ ਹੈ ਨੀ ਕੱਦੂ।
ਓਏ ਚੂਣਾ ਮਾਰ ਕਰ ਗਈਆਂ, ਭੂਰੋ ਵਰਗੀਆਂ ਆਈਆਂ ਸੀ, ਤੈਨੂੰ ਦੱਸੀ ਤਾਂ ਜਾਣਾ ਮੈਂ।
ਵੇ ਭੂਰਾ ਤੁਹਾਡੇ ਬਹੁਤ ਆਉਂਦੀ ਆ ਭਾਈ।
ਭੂਰੋ ਭਈ ਆਉਂਦੀ ਆ ਬਥੇਰਾ, ਦੁੱਖ ਸੁੱਖ ਸਾਂਝਾ ਕਰਦੀ ਆ ਵਿਚਾਰੀ, ਐਵੇਂ ਕਿ ਕੋਈ।
ਆਇਆ ਬੱਚ ਆ, ਨਿੱਕੇ ਨਿੱਕੇ ਗੋਲੀਆਂ ਵਰਗੇ ਨੇ ਲੈ।
ਬਸ ਨਿੱਕੇ ਨਿੱਕੇ ਬੱਚੇ ਛੱਡ ਗਈਆਂ, ਵੱਡੇ ਤਾਂ ਲੈ ਗਈਆਂ ਉਹ।
ਹੂੰ ਭਾਈ ਐਂ ਤਾਂ ਮਾੜੀ ਗੱਲ ਆ ਜਾੜ ਪਾਉਣਾ।
ਹਾਂ, ਵੱਡੇ ਕਿੱਥੇ। ਉਹ ਯਾਰ ਭਾਈ ਹੁਣ ਆਪਾਂ ਜਵਾਬ ਵੀ ਨਹੀਂ ਕਿਸੇ ਨੂੰ ਦੇ ਸਕਦੇ ਨਾ।
ਉਹ ਤਾਂ ਚੱਲ ਮੈਂ ਮੰਨਦੀ ਆ, ਜਵਾਬ ਤਾਂ ਨਹੀਂ ਆਪਾਂ ਦੇ ਸਕਦੇ, ਵੀ ਚੱਲ ਬੰਦਾ ਐਂ ਵੀ ਦੇਖੇ ਹਨਾ, ਵੀ ਚੱਲ ਇੱਕ ਤਾਂ ਬੰਦਾ ਮੰਜੇ ਤੇ ਪਿਆ ਦੁੱਖ ਸੁੱਖ ਚ ਹਨਾ, ਇੱਕ ਆਪਾਂ ਜਾੜ ਪਾ ਦਈਏ, ਇਹ ਗਲਤ ਗੱਲ ਆ।
ਹਾਂ, ਉਹ ਜਣੀਆਂ ਉਹ ਕਈ ਸੀ ਜਣੀਆਂ, ਮੈਂ ਤਾਂ ਉਹਨਾਂ ਤੇ ਭਰੋਸਾ ਕਰਕੇ ਛੱਡਿਆ ਸੀਗਾ। ਮੈਂ ਕਿਹਾ ਭਾਈ ਹਾਂ, ਹੁਣ ਜੇ ਤੂੰ ਆਉਣ ਲੱਗੀ ਇੱਥੇ ਨਾ, ਜੇ ਤੂੰ ਆਉਣ ਲੱਗੀ ਹੁਣ ਕੋਈ ਨਹੀਂ ਪੈ ਧਰਦੀ ਉਹ ਹੈ, ਇੱਥੋਂ ਚੱਲਦੀਆਂ ਨੇ ਉਹ।
ਉਹਨਾਂ ਨੇ ਤਾਂ ਸਾਰਾ ਢੋ ਲਿਆ, ਤੇਰਾ ਵਿਸ਼ਵਾਸ ਘੱਟ ਕਰਤਾ। ਹੂੰ ਹਾਂ ਪਤਾ ਉਹਨਾਂ ਨੂੰ ਵੀ ਇਹਦੀ ਇਹਦੇ ਨਾਲ ਜੰਟੇ ਦੇ ਨਾਲ ਸਿੱਧੀ ਗੱਲਬਾਤ ਆ,
ਹਾਂ ਹਾਂ, ਸਿੱਧੀ ਗੱਲਬਾਤ ਹੈ। ਹਾਂ, ਤਾਂ ਚੱਲਦੀਆਂ ਬਸ।
ਤਾਂ ਚੱਲਦੀਆਂ ਨੇ। ਕਿਉਂਕਿ ਮੈਨੂੰ ਪਤਾ ਨੀ ਤੇ ਮੈਂ ਮਹੀਨੇ ਬਾਗੀ ਦੀ, ਤੈਨੂੰ ਸੱਚ ਦੱਸਾਂ, ਜੂਨ ਦੀਆਂ ਛੁੱਟੀਆਂ ਨੀ ਸੀ, ਮੈਂ ਤਾਂ ਮਹੀਨਾ ਬਾਗੀ ਦੀ ਪੇਕੇ ਤੋਂ, ਮੈਂ ਤਾਂ ਕੱਲੇ ਆਈ ਆ, ਤੇ ਦੱਸਣਾ ਭੁੱਲ ਗਈ ਮੈਂ।
ਹਾਂ, ਅੱਛਾ। ਉਹ ਨਾ ਭੈਣ ਚੋਦ ਫੋਨ ਵੀ ਕਰ ਲੈਣੇ, ਮੇਰਾ ਹਾਲੇ ਮੋਬਾਈਲ ਡਿੱਗ ਪਿਆ, ਤੇਰਾ ਨੰਬਰ ਵਿੱਚ ਹੀ ਉਹਦੇ ਵਗ ਗਿਆ।
ਵੀ ਹੁਣ ਤਾਂ ਮੇਰਾ ਵੀ ਖਰਾਬ ਹੋਇਆ ਪਿਆ, ਦੁਕਾਨ ਤੇ ਪਿਆ ਗਾ, ਮੇਰੇ ਕੋਲੇ ਵੀ ਹੈ ਨੀ ਗਾ।
ਉਹ ਮੇਰੇ ਕੋਲ ਸੁੱਚਾਂ ਜਿਹੀਆਂ ਵਾਲਾ, ਤੇ ਹੁਣ ਮੈਂ ਲਿਆਉਂਗਾ ਦੁਬਾਰੇ ਭਈ ਨਵਾਂ ਹੋਰ ਲਿਆਉਂਗਾ, ਹਜੇ ਤੱਕ ਤਾਂ ਹੈ।
ਵੇ ਮੇਰੇ ਕੋਲ ਤਾਂ ਟੱਚ ਮੋਬਾਈਲ ਆ, ਜਵਾਕਾਂ ਦਾ ਨਾ ਕੰਮ ਕੁੰਮ ਆਉਂਦਾ, ਛੁੱਟੀਆਂ ਦਾ ਆਉਂਦਾ ਹੁੰਦਾ ਸੀ।
ਉਹ ਟੱਚ ਰੱਖਦੀ ਆ ਤੂੰ ਤਾਂ ਭਈ, ਹੁਣ ਮੈਂ ਕਿੱਥੋਂ ਰੱਖਦਾ ਟੱਚ, ਮੈਂ ਤਾਂ ਜਾਣਦਾ ਹੀ ਕਿਹੋ ਜਿਹਾ ਟੱਚ ਹੁੰਦਾ।
ਵੇ ਬਸ ਚਲਾ ਆਇਆ ਫੋਨ ਜਾਂ ਸੁਣ ਲੈਂਦੀ ਆ, ਮੈਨੂੰ ਕਿਹੜਾ ਚਲਾਉਣਾ ਆਉਂਦਾ, ਉਹ ਜਵਾਕ ਚਲਾ ਲੈਂਦੇ ਨੇ।
ਉਹ ਚ ਫੋਟੋਆਂ ਫਟਮਾਂ ਜਿਹੀਆਂ ਬਾਹਲੀਆਂ ਆਉਂਦੀਆਂ ਨੇ, ਫੋਟੋਆਂ ਫਟਮਾਂ ਜਿਹੀਆਂ ਬਾਹਲੀਆਂ ਆਉਂਦੀਆਂ
ਹੈਂ ਮੈਨੂੰ ਇੰਨਾ ਕੁਛ ਕਿੱਥੇ ਫੋਟੋਆਂ ਪਾਣੀਆਂ ਨੇ, ਫਿਰ ਮੇਰੇ ਘਰ ਵਾਲਾ ਮੈਨੂੰ ਕਹੂਗਾ ਤੂੰ ਤਾਂ ਵਿਗੜ ਗਈ।
ਨਾ। ਇਹ ਵੀ ਗੱਲ ਤੇਰੀ ਠੀਕ ਹੈ ਨਾ।
ਮੈਂ ਤਾਂ ਫੋਨ ਦੇਖ ਭਰਾਵਾ ਆਪਾਂ ਤਾਂ ਚੱਕਦੇ ਨੀ, ਜਦੋਂ ਫੋਨ ਆਉਂਦਾ ਮੈਂ ਤਾਂ ਕਹਿੰਦੀ ਲੈ ਬਈ ਮੈਨੂੰ ਓਕੇ ਕਰਕੇ ਦੇ ਦੋ, ਮੈਨੂੰ ਤਾਂ ਓਕੇ ਵੀ ਨੀ ਕਰਨੇ ਆਉਂਦਾ।
ਉਹ ਮੈਂ ਨਾ ਲਿਆ ਮੈਂ ਉਹ ਉਹ ਵਧੀਆ ਸਿੱਖੀ ਵੀ ਨਾ ਤੂੰ ਇਹੋ ਜਿਹਾ ਕੰਮ, ਉਹ ਚ ਬੜਾ ਕੁਛ ਆਉਂਦਾ।
ਅੱਛਾ
ਮੈਂ ਤਾਂ ਕਹਿੰਦਾ ਮੈਂ ਲਿਆ ਨਾ, ਮੈਂ ਇੱਥੇ ਜੀ ਲੱਗੇ ਰਿਹਾ ਕਰੋ, ਦੇਖੀ ਜਾ ਕਰੇ ਫੋਟੋਆਂ ਜੀਆਂ ਹੈ
ਲੈ ਲਾ ਵੇ, ਆ YouTube ਤੇ ਫਿਲਮਾਂ ਫੁਲਮਾਂ ਜਿਹੀਆਂ ਨਹੀਂ ਚੱਲਦੀਆਂ ਜਿਹੜੇ ਅੱਜ ਕੱਲ੍ਹ ਲੋਕ ਬਣਾਉਂਦੇ ਨੇ, ਪਰਿਵਾਰਕ ਸਾਰੇ ਬਹਿੰਦੇ ਆਪਾਂ ਇਕੱਠੇ ਬਹਿ ਕੇ ਦੇਖ ਲੈਂਦੇ ਆ।
ਬਣਾਉਂਦੇ ਆ। ਹਾਂ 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 ਹਾਂ, ਹਨਾ।
ਮੈਂ ਵੀ ਲਵਾ ਲੈਣੀ ਹੁੰਨੀ ਆ,
ਤੂੰ ਮੈਨੂੰ ਸਿਖਾ ਤਾਂ ਜਾਈ, ਤੂੰ ਮੈਨੂੰ ਸਿਖਾ ਜੀ ਦੋ ਦਿਨ ਆ ਕੇ।
ਮੈਂ ਵੀ ਲਵਾ ਲੈਣੀ ਹੁੰਨੀ ਆ ਜਵਾਕਾਂ ਤੋਂ ਵੀਡੀਓ, ਕਹਿੰਦੀ ਹੁੰਨੀ ਆ ਵੀ ਮੈਂ ਤਾਂ ਧੂਤੇ ਦੀਆਂ ਵੀਡੀਓ ਦੇਖਦੀ ਹੁੰਨੀ ਆ।
ਅੱਛਾ, ਉਹ ਕੌਣ ਹੈ?
ਵੇ ਵੀ ਆਹ ਫਿਲਮਾਂ ਵਾਲਾ ਗਾ।
ਅੱਛਾ, ਫਿਲਮਾਂ ਵਾਲਾ ਉਹ।
Punjabi Short Video ਜੀ ਬਣਾਉਂਦੇ ਨੇ, ਵਧੀਆ ਬਣਾਉਂਦੇ ਨੇ ਉਹ।
ਅੱਛਾ ਅੱਛਾ ਅੱਛਾ
ਹਾਸੇ ਵਾਲੀਆਂ ਵਧੀਆ ਵੀਡੀਓ ਘੈਂਟ ਬਣਾਉਂਦੇ ਨੇ, ਮੈਂ ਉਹਦੀਆਂ ਵੀਡੀਓ ਦੇਖਦੀ ਹੁੰਦੀ ਆ।
ਚੰਗੀ ਗੱਲ ਹੈ ਭਾਈ, ਦੇਖ ਲਿਆ ਕਰੋ, ਇੰਨੇ ਚ ਬੰਦਾ ਖੁਸ਼ ਹੋ ਜਾਂਦਾ ਹੈ।
ਹਾਂ, ਆਏ ਨੀ ਪਤਾ ਉਹ ਕਿੱਥੋਂ ਦਾ ਗਾ।
ਵੀ ਆਪਾਂ ਕੀ ਲੈਣਾ, ਆਪਾਂ ਤਾਂ ਇੱਥੋਂ ਖੇਤਾਂ ਵਾਲੇ ਆ, ਆਪਾਂ ਤਾਂ ਕਿਸੇ ਤੋਂ ਕੀ ਲੈਣਾ, ਕਿੱਥੇ ਦਾ ਹੋਵੇ ਨਾ ਹੋਵੇ।
ਚੱਲ ਆ ਜਾ ਫਿਰ, ਖੜਾ ਕੀ ਕਰਦਾ ਰੇ?
ਕਿੱਥੇ ਚੱਲੀ ਹੁਣ?
ਆ ਜਾ, ਹੀ ਲੰਘ ਚੱਲਦੇ ਆ।
ਉਹ ਮੈਂ ਤਾਂ ਦੇਖੋ ਉੱਥੇ ਆਪਦੀ ਝੁੰਗੀ 'ਚ ਜਾਣਾ ਪਿਆ, ਆਪਦੀ ਕੁਟੀਆ 'ਚ।
ਚੱਲ ਆ ਜਾ, ਤੁਰੇ ਤੁਰੇ ਲੰਘ ਚੱਲਦੇ, ਤੈਨੂੰ ਝੁੰਬੀ ਚ ਛੱਡ ਜਾਨੀ ਆ ਜਾ।
ਆ ਜੀ ਫਿਰ ਤੂੰ ਕੱਲ ਨੂੰ ਮਾਰ ਲਈ ਗੇੜਾ।
ਬੋਚ ਕੇ ਟੱਪੀ, ਕੋਈ ਹੋਰ ਨਾ ਸੱਟ ਖਾ ਲਈ, ਦੁਬਾਰੋਂ ਹਲਿਆ ਲੈ ਗੋਡਾ।
ਨਾ ਹੁਣ ਤਾਂ ਮੈਂ ਸੰਭਲ ਕੇ ਤੁਰਦਾ ਜਾਵਾਂ।
ਧਿਆਨ ਨਾਲ ਆ ਜਾ, ਆ ਜਾ।
ਮੈਂ ਕਿਹਾ ਲੈ ਧਿਆਨ ਨਾਲੇ ਜਾਨਾ।
ਨਹੀਂ ਨਹੀਂ, ਆ ਜਾ, ਮੈਨੂੰ ਨਾ ਡਰ ਲੱਗਦਾ ਚੰਦਰਾ, ਮੈਨੂੰ ਤਾਂ ਟੈਨਸ਼ਨ ਹੋ ਗਈ ਤੇਰੀ।
ਆ ਤੂੰ ਤਾਂ ਬਹੁਤ ਕਰਦੀ ਐ, ਤੂੰ ਤਾਂ ਬਹੁਤ ਕਰਦੀ ਐ ਖਰਾ।
ਹੋਰ ਕੀ ਦੱਸ, ਹੋਰ ਭੈਣ ਭਾਈ ਦਾ ਕੀ ਹੁੰਦਾ, ਆਹੀ ਹੁੰਦਾ ਦੁੱਖ ਦਰਦ ਵੰਡਾਉਣਾ।
ਆਹੀ ਹੁੰਦਾ ਬਸ। ਮੈਂ ਤਾਂ
ਲੋਕ ਤਾਂ ਸੋਚਦੇ ਨੇ ਆਪਣੇ ਬਾਰੇ ਗਲਤ, ਸੋਚੀ ਜਾਣ ਦੇ, ਲੋਕਾਂ ਦੀ ਸੋਚ ਮਾੜੀ ਆ, ਪਰ ਆਪਾਂ ਨੂੰ ਪਤਾ ਨਾ ਵੀ ਆਪਾਂ ਸਹੀ ਹੈ ਕਿ ਗਲਤ ਆ।
ਗਲਤ ਉਹ ਸੋਚੀ ਦਾ ਆਪਾਂ ਕੀ ਲੈਣਾ। ਹਾਂ, ਮੈਂ ਤਾਂ ਅੱਧਾ ਹੋਵੇ ਤੇਰੇ ਬਿਨਾ।
ਕਹਿੰਦੇ ਹੁੰਦੇ ਨੇ ਉਹਦੇ ਦਾਤੀ ਦੇ ਦੰਦੇ ਤਾਂ ਇੱਕ ਪਾਸੇ ਨੇ, ਲੋਕਾਂ ਦੇ ਪਤਾ ਨੀ ਕਿੱਥੇ ਕਿੱਥੇ ਨੇ।
ਹਾਂ ਹਾਂ, ਲੋਕਾਂ ਦੇ ਦੋਨੇ ਪਾਸੇ ਆ, ਦੋਨੇ ਪਾਸੇ ਜਾਂਦੇ ਵੀ ਵੜਦੇ ਆ, ਆਉਂਦੇ ਵੀ ਵੜਦੇ ਆ।
ਲੋਕਾਂ ਦੇ ਤਾਂ ਦੋਨੇ ਪਾਸੇ ਦੰਦੇ ਨੇ। ਹਾਂ, ਉਹੀ ਗੱਲ ਆ ਬਸ।
ਹਾਂ ਚੱਲ ਭਾਈ, ਆਪਣਾ ਕਿਹੜਾ ਕੋਈ ਕੁਛ ਤੋੜ ਦੂਗਾ, ਆਪਾਂ ਕੀ ਲੈਣਾ।
ਬਈ ਆਪਾਂ ਤਾਂ ਟੈਨਸ਼ਨ ਲੋਕਾਂ ਦੀ ਛੱਡਤੀ, ਆਪਾਂ ਨੀ ਹੁਣ ਕਿਸੇ ਦੀ ਪਰਵਾਹ ਕਰਦੇ ਭਰਾਵਾ, ਆਪਦਾ ਖਾਂਦੇ ਆ ਚੰਗਾ, ਟੌਰ ਨਾਲ ਰਹਿੰਦੇ ਆ।
ਵਧੀਆ ਹੈ। ਮੈਂ ਤੈਨੂੰ ਦੱਸਦਾ ਹੁਣ,
ਭੂਰੋਂ ਦਾ ਤੈਨੂੰ ਪਤਾ ਮੇਰੀ ਬੈਠ ਉੱਠ ਹੈ ਹੀ ਹੋਈ ਨੀ,
ਪੂਰੋ ਹੈ ਨੀ ਚੰਗੀ ਤੀਵੀਂ, ਹੁਣ ਕੀ ਕਹੀਏ ਆਪਾਂ ਭਾਈ।
ਹੈ ਨੀ, ਬੇਘਰ ਉਹ ਜਨਾਨੀ, ਤੈਨੂੰ ਕੀ ਦੱਸਾਂ, ਚੱਲ ਛੱਡ ਪਰੇ।
ਹਾਂ ਜਮਾ ਉਹ ਛੱਡ ਪਰੇ, ਹੁਣ ਦੱਸ ਦੇ ਚੱਲ ਦੱਸਣਾ ਮੈਂ।
ਨਹੀਂ ਬਸ ਪਤਾ ਹੀ ਹੈ ਤੈਨੂੰ।
ਉਹ ਹੁਣ ਦੇਖ, ਮੈਂ ਪਿੰਡ ਵਾਲਾ ਘਰ ਤਾਂ ਮੈਂ ਛੱਡਤਾ, ਉਸਨੇ ਜਿੰਦਾ ਲਾਇਆ ਬਿੱਲੀ ਦੇ ਕੰਨ ਜਿਹੜਾ ਐਡਾ, ਹੁਣ ਤਾਂ ਇੱਥੇ ਹੀ ਰਹਿਣਾ ਬਸ ਮੈਂ ਇਕੱਲਾ।
ਅੱਛਾ ਅੱਛਾ, ਠੀਕ ਆ।
ਹਾਂ ਹੁਣ ਉੱਥੇ ਫਿਰ ਖੇਤ ਜਾਣਾ ਆਉਣਾ ਔਖਾ ਹੋ ਜਾਂਦਾ, ਮੈਂ ਤਾਂ ਹੁਣ ਬਸ ਇੱਥੇ ਹੀ ਰਹਿ ਜਾਣਾ ਭਾਈ, ਹੋਰ ਕੀ ਫਿਰ।
ਚੱਲ ਕੋਈ ਨਾ, ਮੈਨੂੰ ਵੇਲੇ ਕੁ ਵੇਲੇ ਲੋੜ ਪਵੇ ਤਾਂ ਮੈਨੂੰ ਰੋਟੀ ਪਾਣੀ ਚਾਹ ਪਾਣੀ ਬਾਰੇ ਦੱਸ ਦਿਆ ਕਰ।
ਮੈਂ ਸੁਨੇਹਾ ਲਾ ਦਿਆ ਕਰੂੰ ਭਾਈ, ਹੋਰ ਕੀ ਕਿਸੇ ਨੂੰ, ਉਹ ਤਾਂ ਮੈਂ ਬਣਾ ਲੈਣਾ ਖਰਾ।
ਲੰਘਦਾ ਵੜਦਾ ਜੇ ਨੰਗੇ ਉੱਧਰ ਦੀ ਤਾਂ ਵੀ ਮੈਨੂੰ ਹਾਕ ਗੇਟ ਖੜਕਾ ਦਿਆ ਕਰ, ਮੈਨੂੰ ਹਾਕ ਮਾਰ ਦਿਆ ਕਰ।
ਹਾਂ ਜਿੱਦੇ ਮੈਂ ਆਇਆ ਪਿੰਡ ਮਿਲ ਕੇ ਜਾਊਂ ਤੈਨੂੰ ਲਾਜ਼ਮੀ, ਇਹੋ ਜਿਹੀ ਗੱਲ ਨਹੀਂ ਕੋਈ। ਹੈਂ ਹਾਂ
ਕੋਈ ਨਾ ਕੋਈ ਨਾ, ਮੈਂ ਫੋਨ ਲਿਆਉਂਗੀ ਕੱਲ ਨੂੰ ਚੱਕ ਕੇ ਦੁਕਾਨ ਤੋਂ, ਹਜੇ ਕੋਈ ਪੈਸਾ ਧੇਲਾ ਨਹੀਂ ਹੈਗਾ।
ਉਹ ਚੱਕ ਲਿਆ ਆ ਦੇਖਾ ਬੱਲਾ ਬੋਲਾਂ ਸਭ ਨੇ ਕੰਜਰ ਦੇ ਮਲ ਗਏ। ਅੱਜ ਤੈਨੂੰ ਲੋੜ ਆ ਢਿੰਗਾ ਜਿਹਾ ਵੱਢ ਕੇ ਲੈ ਜਾ,
ਉਹ ਆਪਣੇ ਡੰਗਰ ਪਸ਼ੂ ਦਾ ਹੈ ਨੀ, ਮੈਂ ਕੀ ਕਰਨਾ, ਤੈਨੂੰ ਪਤਾ ਤਾਂ ਹੈਗਾ।
ਕੋਈ ਆਉਂਦੀ ਨੀ ਇੱਥੇ, ਆ ਬਣਾ ਦਈਏ ਸਾਰਾ ਤੇ ਬੱਲਾਂ 'ਚ ਕੱਖ ਕੰਡਾ ਬਹੁਤ ਹੋਇਆ ਪੈ ਗਿਆ ਇਹ।
ਹੂੰ।
ਆ ਲੱਕੜ ਤੇ ਬੜਿਆ ਸਾਰੇ ਇੱਕ ਪਾਸੇ ਕਰ ਦਿਆਂਗੇ, ਸਫਾਈ ਕਰਦੇ ਆ ਬਸ। ਹੁਣ ਆਹ ਆਪਾਂ ਤਾਂ ਹੁਣ ਇੱਥੇ ਹੀ ਲਾ ਲਏ ਡੇਰੇ ਫਿਰ, ਹੁਣ ਆਪਾਂ ਨੂੰ ਕੀ ਹੈ ਉੱਥੇ ਪਿੰਡ ਕੀ ਹੈਗਾ।
ਚੱਲ ਫਿਰ ਮੈਂ ਲੰਘ ਜਾਂਦੀ ਆਂ।
ਹੈਂ ਨੰਗ ਜੀ ਕੋਈ ਨੀ ਹੈ ਤਾਂ ਬਥੇਰਾ ਖੜਾ ਦੇਣਾ।
ਹੈਂ, ਦਿਨ ਤਾਂ ਬਥੇਰਾ ਖੜਿਆ, ਘਰੇ ਕੰਮ ਕਾਰ ਪਏ ਆ ਕਰਨ ਵਾਲੇ, ਸਵਾਕ ਜਵਾਕਾਂ ਨੂੰ ਸਬਜ਼ੀ ਭਾਜੀ ਲਿਆ ਕੇ ਦੇਣੀ ਆ, ਖਾਣ ਨੂੰ ਗੋਲ ਗੱਪੇ ਜੇ ਮੰਗਾਏ ਸੀ ਉਹਨਾਂ ਨੇ।
ਹਾਂ ਬਾਗ ਜੀ ਕੋਈ ਨੀ ਫਿਰ। ਉਹ ਭੈਣ ਦੀ ਮਰਾ ਗਿਆ
ਮੈਂ ਤਾਂ ਉਹੀ ਆ ਗਈ ਇੱਧਰ, ਮੇਰਾ ਤਾਂ ਪਤਾ ਨੀ ਦਿਮਾਗ ਕੀ ਘੁੰਮ ਗਿਆ, ਇੱਧਰ ਆ ਵੜੀ ਮੈਂ ਤਾਂ।
ਬਸ ਕਿਤੇ ਵੱਜੀ ਦਿਲ ਚ ਤਾਰ ਹੈਂ।
ਚੱਲ ਵਧੀਆ, ਨਾਲੇ ਤੇਰੇ ਬਾਰੇ ਪਤਾ ਲੱਗ ਗਿਆ।
ਹਾਂ, ਮੈਂ ਤਾਂ ਗੁੱਸਾ ਕਰ ਗਿਆ ਸੀ ਤੇਰਾ ਵੀ ਭਾਈ ਆਈ ਨਹੀਂ ਉਹ।
ਆਪਾਂ ਨੂੰ ਤਾਂ ਸਹੁੰ ਲੱਗੇ, ਮੈਨੂੰ ਤਾਂ ਤੇਰੀ ਸਹੁੰ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ ਵੀ ਤੂੰ ਗੋਡਾ ਤੜਾਈ ਬੈਠਾ।
ਹੂੰ ਉਹ ਸਾਲ ਗਏ ਮੇਰੀ ਕਿਉਂ ਸਹੁੰ ਖਾਂਦੀ ਆ, ਮੈਂ ਤਾਂ ਪਹਿਲੀ ਢਿੱਲਾ ਮਿੱਸਾ ਰਹਿਣਾ।
ਵੇ ਨਹੀਂ ਨਹੀਂ ਨਹੀਂ,
ਹਾਂ,
ਢਿੱਲਾ ਮੱਸਾ ਵੇ, ਮੈਂ ਫਿਰ ਤੇਰੀ ਝੂਠੀ ਸਹੁੰ ਨਹੀਂ ਖਾਂਦੀ ਚੰਦਰਿਆ।
ਉਹ ਆ ਤਾਂ ਤੇਰੀ ਗੱਲ ਠੀਕ ਹੈ ਫਿਰ, ਉਹ ਤਾਂ ਤੇਰੀ ਗੱਲ ਸੁਣੀ, ਇੱਥੇ ਛਾਂ, ਇੱਥੇ ਪੈਸਾ ਤਾਂ ਜਮਾ ਨਾ ਝੋਲੇ ਹੀ ਆਉਂਦੇ ਇੱਥੇ ਰਾਤ ਨੂੰ ਤਾਂ, ਐ ਜਮਾ ਠੰਡੀ ਹਵਾ, ਕੀ ਪੁੱਛ ਮਨ ਨਜ਼ਾਰਾ ਹੀ ਆ ਜਾਂਦਾ।
ਆ ਉਰੇ ਜੇ ਖੜ ਜਾ ਵੇ ਛਾਵੇਂ ਜੇ। ਹਾਂ, ਫਿਰ ਕਿੱਥੇ ਉਰੀ ਪੈ ਜਾਨਾ?
ਉਹ ਮੈਂ ਤਾਂ ਇੱਥੇ ਹੀ ਬੈਠਾ, ਉਹ ਪਰਾਂ ਝੁੰਬੀ ਬਣਾਈ ਹੈ ਨਾ ਇੱਥੇ ਤਾਂ ਕਰਾ।
ਆਹੋ ਸਾਹਮਣੇ।
ਹਾਂ, ਮੱਛਰ ਜਿਹਾ ਇੱਥੇ ਤਾਂ।
ਵੇ ਤੂੰ ਤਾਂ ਘਰ ਵਾਂਗੂ ਪਾ ਰੱਖੀ ਆ।
ਮੈਂ ਕਿਹਾ ਇਹ ਤਾਂ ਤੂੰ ਦੇਖੇਂਗੀ, ਇਹ ਦੋ ਦਿਨ ਲਵਾ ਜੇ ਇੱਥੇ, ਸਫਾਈ ਕਰਾ ਜੇ, ਮੈਂ ਕਿਹਾ ਇੱਧਰ ਰੌਣਕ ਲੱਗਿਆ ਕਰੂਗੀ।
ਚੱਲ ਕੋਈ ਨਾ ਕਰਾ ਜੂੰਗੀ ਸਫਾਈ ਤਾਂ ਕਰਾ ਜੂੰਗੀ।
ਹਾਂ,
ਹੁਣ ਸਬਜ਼ੀ ਭਾਜੀ ਦਾ ਧਿਆਨ ਰੱਖਿਆ ਕਰ, ਹੁਣ ਨਾ ਕਿਸੇ ਨੂੰ ਦਿਆ ਕਰ।
ਨਾ ਹੁਣ ਨੀ, ਬਸ ਤੂੰ ਕਿਹੜਾ ਮਾਰ ਲਿਆ ਕਰ ਦੂਜੇ ਤੀਜੇ ਦਿਨ।
ਨਾ ਮੈਂ ਤੜਕੇ ਆਉਂਗੀ, ਅੱਠ ਨੌ ਵਜੇ ਆਉਂਗੀ, ਜੇ ਮੈਂ ਤਾਂ ਅੱਠ ਨੌ ਵਜੇ ਨਾ ਤਾਂ ਦਸ ਗਿਆਰਾਂ ਵਜੇ ਆਉਂਗੀ, ਕੰਮ ਕਰ ਨਿਬੇੜ ਕੇ, ਜਵਾਕਾਂ ਨੂੰ ਸਕੂਲ ਤੋਰ ਕੇ।
ਹਾਂ, ਤੜਕੇ ਆ ਜੀ ਬਸ ਜਦੋਂ ਮਰਜ਼ੀ ਆ ਜੀ। ਉਹਦੀ ਮੋਟਰ ਦੀ ਸੁੱਚ ਦੱਬੂ ਆ ਜਦੋਂ ਤੂੰ ਆ ਗਈ।
ਮੇਰੇ ਆਏ ਤੋਂ ਕਈ ਵਾਰੀ ਮੈਂ ਲੇਟ ਵੀ ਹੋ ਸਕਦੀ।
ਹਾਂ, ਤੇਰੇ ਕੱਪੜੇ ਧਵਾ ਦੂੰ। ਹਾਂ, ਮੈਂ ਮੋਟਰ ਚਲਾਉਂਦੀ ਨਹੀਂ ਫਿਰ, ਤੇਰੇ ਆਈ ਤੋਂ ਚਲਾਉਂ।
ਚੰਗਾ।
ਲੈ ਆ ਦੋ ਰੋਟੀਆਂ ਬੰਨ ਲਈ ਚੰਗਾ।
ਦਾ ਤਾਂ ਦੋ ਦੀ ਛੱਡ ਪੰਜ ਰੋਟੀਆਂ ਲਿਆਉਂਗੀ, ਪਰੌਂਠੇ ਕਹੇ ਪਰੌਂਠੇ ਲਾ ਲਿਆਉਂਗੀ।
ਹਾਂ, ਐ ਫਿਰ ਤੜਕੇ ਹੁਣ ਮੈਂ ਰੋਟੀ ਨਾ ਪਕਾਉਂਗਾ, ਨਾ ਹੱਥ ਮਚਾਉਂਗਾ ਭਈ, ਹੋਰ ਕੀ ਹੈ, ਨਹੀਂ ਤਾਂ ਮੈਨੂੰ ਮਚਾਉਣੀ ਪੈਂਦੀ ਹੱਥ।
ਤੂੰ ਆਪ ਰੋਟੀ ਨਾ ਪਕਾਇਆ ਕਰ, ਮੈਂ ਆਪੇ ਫੜਾ ਜਾ ਕਰੂ ਤੜਕੇ ਹੱਥਾਂ ਦੀ ਰੋਟੀ।
ਆ ਫਿਰ ਹੁਣ ਕੀ ਕਰਗੇ, ਤੂੰ ਤਾਂ ਆਈ ਨਾ ਮਹੀਨਾ, ਫਿਰ ਮੈਨੂੰ ਤਾਂ ਆਪ ਹੀ ਥੱਪਣੀਆਂ ਪੈਂਦੀਆਂ ਆਪਦੀਆਂ, ਹੋਰ ਕੀ ਕਰਗੇ ਫਿਰ।
ਚੱਲ ਆ ਜਾ ਫਿਰ, ਮੈਂ ਹੀ ਲੰਘ ਜਾਨੀ ਆ।
ਚੱਲ ਤੈਨੂੰ ਮੈਂ ਹੱਥ ਟਪਾ ਦਿੰਨਾ, ਚੱਲ।
ਆ ਜਾ।
ਸ਼ਾਬਾਸ਼, ਆ ਗਈ, ਪਤਾ ਲੈ ਗਈ ਵੀ ਇੰਨੇ ਚ ਦੁੱਖ ਸੁੱਖ ਸਾਂਝਾ ਕਰ ਗਈ, ਹੋਰ ਕੀ ਹੈ ਬਸ।
ਚੱਲ ਇੰਨੇ ਚ ਬੰਦੇ ਦਾ ਮਨ ਹੋਰ ਹੋ ਜਾਂਦਾ,
ਹਾਂ, ਆਹੀ ਤਾਂ ਗੱਲ ਹੈ।
ਹੋਰ ਤਾਂ ਕੀ ਹੈਗਾ।
ਉਹ ਦੂਜੀਆਂ ਤਾਂ ਆਉਂਦੀਆਂ, ਆਪਦਾ ਮਤਲਬ ਕੱਢ ਕੇ ਤਰ ਜਾਂਦੀਆਂ, ਕੋਈ ਨਹੀਂ ਪੁੱਛਦੀ।
ਉਹਦਾ ਸਬਜ਼ੀ ਭਾਜੀ ਜਦੋਂ ਕੋਈ ਚੀਜ਼ ਲੈਣੀ ਹੁੰਦੀ ਆ ਯਾਦ ਆਉਂਦੀਆਂ ਨੇ।
ਆ ਕੋਈ ਲੱਕੜਾਂ ਲੈ ਗਈ
ਹੁਣ ਮੈਂ ਤਾਂ ਦੇ ਲਾ ਤੇਰੇ ਸਾਹਮਣੇ, ਤੇਰੇ ਤੋਂ ਕੁਛ ਨੀ ਲੈਣਾ ਹੀ, ਤੇਰਾ ਪਤਾ ਲੈਣਾ ਹੀ ਆ
ਪਤਾ ਲੈਣ ਆਈ। ਹਾਂ, ਆਹੀ ਤਾਂ ਫਿਰ ਫਰਕ ਹੁੰਦਾ। ਹੈਂ, ਹਾਂ, ਆਹੀ ਫਰਕ ਹੁੰਦਾ ਵਾ, ਹੋਰ ਕੀ ਹੁੰਦਾ।
ਆਪਦੇ ਬਗਾਨੇ ਦਾ। ਹਾਂ
ਚੰਗਾ ਫਿਰ ਆ ਜੀ ਤੜਕੇ, ਚੰਗਾ।
ਠੀਕ ਆ ਠੀਕ ਆ, ਚੰਗਾ, ਧਿਆਨ ਰੱਖੀ ਆਪਦਾ।
ਹਾਂ, ਬਸ ਚਲਾ ਦੂੰ ਮੋਟਰ ਤੇਰੇ ਆਈ ਤੇ ਚਲਾਉ। ਉਹ ਧਿਆਨ ਹੀ ਆ ਬਸ।